ਬਾਈ ਜੀ, ਵਿਕਾਸ ਦੇਖਣਾ ਹੈ ਤਾਂ ਖਰੜ ਵਿੱਚ ਆ ਕੇ ਦੇਖੋ, ਖਰੜ 'ਚ ਹੁੰਦਾ ਹੈ ਵਿਕਾਸ। ਸੁਖਬੀਰ ਬਾਦਲ ਚਾਹੇ ਜਿੰਨਾ ਮਰਜ਼ੀ ਕਹੀ ਜਾਵੇ ਕਿ ਅਸੀਂ ਪਾਣੀ ਵਾਲੀਆਂ ਬੱਸਾਂ ਜਿਹੜੀਆਂ ਉਹ ਚਲਾਤੀਆਂ, ਪਰ ਪਾਣੀ ਵਾਲੀ ਬੱਸਾਂ ਚਲਾਉਣ ਵਾਸਤੇ ਅੱਜ ਤੱਕ ਕੋਈ ਟੋਭਾ ਛੱਪੜ ਨਹੀਂ ਬਣਾਇਆ। ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਹਨਾਂ ਨੇ ਸਭ ਤੋਂ ਪਹਿਲਾਂ ਪੰਜਾਬ ਦੇ ਖਰੜ ਇਲਾਕੇ ਦੇ ਵਿੱਚ ਪਾਣੀ ਵਾਲੀ ਬੱਸਾਂ ਚਲਾਉਣ ਦੇ ਲਈ ਬਿਲਕੁਲ ਪਲੇਟਫਾਰਮ ਤਿਆਰ ਕਰ ਦਿੱਤਾ ਹੈ, ਕਿਉਂਕਿ ਨਾਲਿਆਂ ਦਾ ਲੇਵਲ ਉੱਚਾ ਹੈ ਅਤੇ ਪਾਣੀ ਸੜਕਾਂ ਤੇ ਖੜ ਜਾਂਦਾ ਹੈ। ਇਹਨਾਂ ਨੂੰ ਕੱਢਣ ਵਾਸਤੇ ਸਰਕਾਰ ਮੰਗਲ ਗ੍ਰਹਿ ਤੋਂ ਕੋਈ ਨਾ ਕੋਈ ਹੀਲਾ ਕਰ ਰਹੀ ਹੈ ਅਤੇ ਉੱਥੋਂ ਲੇਬਰ ਬੁਲਾ ਰਹੀ ਹੈ। ਹਾਲਾਂਕਿ ਸਾਬਕਾ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਇਹ ਵੀ ਦਾਅਵਾ ਕਰ ਰਹੇ ਨੇ ਕਿ ਖਰੜ ਦੀ ਪ੍ਰਧਾਨ ਉਹਨਾਂ ਨੇ ਬਦਲ ਦਿੱਤੀ ਹੈ ਤੇ ਹੁਣ ਬਿਲਕੁਲ ਮੰਗਲ ਗ੍ਰਹਿ ਤੋਂ ਜੋ ਲੇਬਰ ਲਿਆਂਦੀ ਸੀ, ਉਹ ਛੇ ਮਹੀਨੇ ਦੇ ਵਿੱਚ ਹੀ ਖਰੜ ਦਾ ਸਾਰਾ ਕੰਮ ਨਿਬੜਾ ਦੇਵੇਗੀ ਅਤੇ ਖਰੜ ਦੇ ਵਿੱਚ ਹੁਣ ਵਿਕਾਸ ਹੀ ਵਿਕਾਸ ਹੋਵੇਗਾ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਹੁਣ ਮੈਡਮ ਨੇ ਇਹ ਵੀ ਬਿਆਨ ਦਿੱਤਾ ਕਿ ਉਹਨਾਂ ਨੇ ਖਰੜ ਦੇ ਵਿੱਚ ਵੀ ਕੋਠੀ ਲੈ ਲਿੱਤੀ ਹੈ ਅਤੇ ਹੁਣ ਵਿਕਾਸ ਹੋਵੇਗਾ। ਪਤਾ ਨਹੀਂ ਥਾਰ ਵਾਲੇ ਭਰਾ ਕਿੱਥੋਂ ਆ ਜਾਂਦੇ ਨੇ, ਜਿਹੜੇ ਕਿ ਸਮਾਜ ਸੇਵਾ ਕਰਨ ਲੱਗ ਜਾਂਦੇ ਨੇ। ਇਹ ਤਾਂ ਕੰਮ ਕਿਸੇ ਹੋਰ ਲੋਕਾਂ ਦਾ ਹੈ। ਕਮੈਂਟ ਕਰਕੇ ਦੱਸਿਓ ਖਰੜ ਦੇ ਹਾਲਾਤ ਕਿੰਜ ਨੇ ਅਤੇ ਥਾਰ ਵਾਲੇ ਬਾਈ ਨੂੰ ਸਲਾਮ ਹੈ।